ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ, ਜੋ ਕਿ ਠੁੱਲੀਵਾਲ ਤੋਂ ਖਿਆਲ ਵਾਲੀ ਸੜਕ ਦੇ ਉੱਪਰ ਸਥਿਤ ਹੈਗਾ। ਇਹ ਆਪਣੇ ਨਾਲ ਨਾਲ ਹੋਰ ਚਾਰ ਪਿੰਡਾਂ ਨੂੰ ਵੀ ਜੋੜਦਾ ਗਾ, ਜਿਵੇਂ ਕਿ ਜੰਡਸਰ ਠੁੱਲੀਵਾਲ, ਜੰਡਸਰ ਸਹੌਰ, ਜੰਡਸਰ ਹਮੀਦੀ ਅਤੇ ਜੰਡਸਰ ਖਿਆਲੀ। ਇਹ ਗੁਰੂ ਘਰ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧ ਰੱਖਦਾ ਹੈਗਾ। ਦੋਸਤੋ, ਤੁਹਾਨੂੰ ਕਰਾਉਣੇ ਆ ਇਸ ਗੁਰੂ ਘਰ ਦੇ ਦਰਸ਼ਨ। ਅਸੀਂ ਗੁਰੂ ਘਰ ਪਹੁੰਚ ਚੁੱਕੇ ਹਾਂ ਜੀ ਹੁਣ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਪਹੁੰਚੇ ਤਾਂ ਇੱਥੇ ਜਿਹੜੀ ਧਰਤੀ ਸੀਗੀ, ਉਹ ਖੁੱਲ੍ਹੇ ਮੈਦਾਨ ਦੀ ਤਰ੍ਹਾਂ ਸੀਗੀ ਤੇ ਇੱਥੇ ਇੱਕ ਫਕੀਰ ਭਗਤੀ ਕਰਦਾ ਸੀਗਾ। ਜਦੋਂ ਉਹ ਗੁਰੂ ਜੀ ਨੂੰ ਦੇਖ ਕੇ ਉੱਠ ਕੇ ਜਾਣ ਲੱਗੇ ਤਾਂ ਗੁਰੂ ਜੀ ਨੇ ਹਾਕ ਮਾਰ ਕੇ ਕਿਹਾ ਕਿ ਫਕੀਰਾ, ਜਾ ਨਾ। ਤੇ ਫਕੀਰ ਨੇ ਕਿਹਾ ਕਿ ਹੁਣ ਤੁਸੀਂ ਆ ਗਏ ਹੋ, ਮੇਰੀ ਇੱਥੇ ਲੋੜ ਨਹੀਂ। ਤੇ ਗੁਰੂ ਜੀ ਨੇ ਕਿਹਾ, ਨਹੀਂ ਫਕੀਰ ਜੀ, ਮੇਰੇ ਤੋਂ ਪਹਿਲਾਂ ਤੁਹਾਨੂੰ ਮੱਥਾ ਟੇਕਿਆ ਜਾਵੇਗਾ। ਇਹ ਉਹ ਜਗ੍ਹਾ, ਇੱਥੇ ਫਕੀਰ ਭਗਤੀ ਕਰਦਾ ਸੀਗਾ, ਇਹ ਉਹਨਾਂ ਦੀ ਜਗ੍ਹਾ ਬਣੀ ਹੋਈ ਹੈਗੀ। ਅੱਜ ਵੀ ਸੰਗਤਾਂ ਜਦੋਂ ਇਸ ਗੁਰੂ ਘਰ ਆਉਂਦੀਆਂ ਨੇਗੀਆਂ ਤਾਂ ਪਹਿਲਾਂ ਇਸ ਜਗ੍ਹਾ ਤੇ ਮੱਥਾ ਟੇਕਦੀਆਂ ਨੇ ਤੇ ਬਾਅਦ ਵਿੱਚ ਸ੍ਰੀ ਦਰਬਾਰ ਸਾਹਿਬ ਵਿੱਚ ਜਾ ਕੇ ਨਤਮਸਤਕ ਹੁੰਦੀਆਂ ਨੇਗੀਆਂ। ਇਹ ਉਸ ਫਕੀਰ ਦੀ ਜਗ੍ਹਾ ਹੈਗੀ। ਇੱਥੋਂ ਆਪਾਂ ਹੁਣ ਮੱਥਾ ਟੇਕਣ ਤੋਂ ਬਾਅਦ ਹੁਣ ਚੱਲਦੇ ਆਂਗੇ ਦਰਬਾਰ ਸਾਹਿਬ ਵਿੱਚ। ਇਹ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇਗੇ। ਇਹ ਮੀਰੀ ਤੇ ਪੀਰੀ ਦੀ ਨਿਸ਼ਾਨੀ ਹਨ।
ਇਹ ਪਾਰਕ ਸ੍ਰੀ ਦਰਬਾਰ ਸਾਹਿਬ ਦੇ ਅੱਗੇ ਬਣੀ ਹੋਈ ਹੈਗੀ, ਬਹੁਤ ਸੋਹਣੀ ਹੈਗੀ। ਸੰਗਤਾਂ ਇੱਥੇ ਬੈਠ ਕੇ ਵਿਸ਼ਰਾਮ ਕਰਦੀਆਂ ਨੇਗੀਆਂ। ਜਦੋਂ ਲੜਾਈ ਦੇ ਦੌਰਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆ ਕੇ ਇੱਕ ਸੁੱਕੇ ਕਿੱਲੇ ਨਾਲ ਆਪਣਾ ਘੋੜਾ ਬੰਨ੍ਹਿਆ ਸੀਗਾ ਤੇ ਉਹ ਸੁੱਕਾ ਕਿੱਲਾ ਹਰਾ ਭਰਾ ਹੋ ਗਿਆ। ਇਹ ਜੰਡ ਅੱਜ ਵੀ ਇੱਥੇ ਮੌਜੂਦ ਹੈਗਾ। ਸੰਗਤਾਂ ਇੱਥੇ ਆ ਕੇ ਅੱਜ ਵੀ ਮੱਥਾ ਟੇਕਦੀਆਂ ਨੇ ਤੇ ਆਪਣੀ ਜੋ ਵੀ ਸੁੱਖ ਸੁੱਖਦੀਆਂ ਨੇ, ਉਹ ਪੂਰੀ ਹੁੰਦੀ ਆ ਤੇ ਆਪਣੀ ਸੁੱਖ ਚੜ੍ਹਾ ਕੇ ਜਾਂਦੀਆਂ ਨੇ। ਨਿੰਮ ਬੰਨ੍ਹੀ ਜਾਂਦੀ ਆ, ਸਿਹਰੇ ਬੰਨ੍ਹੇ ਜਾਂਦੇ ਨੇਗੇ। ਇਹ ਸਰੋਵਰ ਬਣਿਆ ਹੋਇਆ ਹੈਗਾ ਜੀ, ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇਗੀਆਂ।
ਅਗਿਆਨ ਅੰਧੇਰਾ ਮਿਟ ਗਿਆ ਦੁਨੀਆ।
ਇੱਥੇ ਹਰ ਸਮੇਂ ਅਖੰਡ ਪਾਠ ਪ੍ਰਕਾਸ਼ ਰਹਿੰਦਾ ਹੈਗਾ। ਇੱਥੇ ਜੇ ਕਿਸੇ ਨੇ ਅਖੰਡ ਪਾਠ ਪ੍ਰਕਾਸ਼ ਕਰਾਉਣਾ ਹੋਵੇ ਤਾਂ ਤਕਰੀਬਨ 2-3 ਸਾਲ ਦੀ ਵੇਟ ਕਰਨੀ ਪੈਂਦੀ ਹੈਗੀ। ਤੇ ਆਮ ਇੱਥੇ ਪੂਰਨਮਾਸੀ ਦਾ ਦਿਹਾੜਾ ਹਰ ਮਹੀਨੇ ਮਨਾਇਆ ਜਾਂਦਾ ਗਾ।
ਆਪੈ ਨਾਮ ਦੂਸਰਾ ਵਿਆਪੈ ਸਰੋਖ। ਹਰ ਹਰ ਮੁਖ ਤੇ ਬੋਲਣਾ, ਮਨ ਮੁਖੈ ਸੁਖ ਹੋਏ। ਨਾਨਕ ਆਪਣੇ ਰੱਬ ਰਹਿਆ, ਨਾਨਕ ਮੁਕਤ ਸੋਏ। ਪਉੜੀ। ਤੇਰਾ ਘਟ ਸਗਲ ਮੈਂ ਤੂੰ ਰਹੇ ਭਗਵਾਨ, ਹੋ ਪਿਆਰੇ ਸਭ ਕਬੀਰ ਦੁਖ ਭੰਜਨ ਗੁਰ ਗਿਆਨ।
ਇੱਧਰ ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈ ਤੇ ਇੱਥੇ ਹਰ ਸਮੇਂ ਗੁਰੂ ਕਾ ਲੰਗਰ ਚੱਲਦਾ ਰਹਿੰਦਾ ਹੈਗਾ। ਹੋਰ ਗੁਰੂ ਘਰਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨਾਲ ਜੁੜੋ ਤੇ ਮਿਲਦੇ ਹਾਂ ਦੋਸਤੋ ਤੁਹਾਨੂੰ ਅਗਲੇ ਗੁਰੂ ਘਰ।